ਗੁਰਦਾਸਪੁਰ ਹਲਕਾ ਡੇਰਾ ਬਾਬਾ ਨਾਨਕ ਦੇ ਵੱਖੋ ਵੱਖ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਗੁਲਾਬੀ ਸੁੰਡੀ ਪੈਣ ਦੇ ਕਾਰਨ ਜਿਹੜੀਆਂ ਨੇ ਸ਼ਾਹਪੁਰ ਜੱਜ ਦੀ ਗੱਲ ਉੱਥੇ ਕਈ ਏਕੜ ਜਿਹੜੀ ਆ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਫਸਲ ਵਾਹੁਣੀ ਪਈ ਹੈ ਕਣਕ ਦੀ, ਉਹਨਾਂ ਦੁਬਾਰੇ ਬਿਜਾਈ ਕੀਤੀ। ਇਸੇ ਤਰ੍ਹਾਂ ਦਾ ਮਸਲਾ ਡੇਰਾ ਬਾਬਾ ਨਾਨਕ ਦੇ ਪਿੰਡ ਕੋਟ ਮੌਲਵੀ ਦਾ ਆਇਆ, ਜਿਹਨਾਂ ਨੂੰ 7-8 ਕਿੱਲੇ ਥਾਂ ਜਿਹੜਾ ਸੀ ਉਹਨਾਂ ਨੂੰ ਦੁਬਾਰਾ ਵਾਹੁਣਾ ਪਿਆ ਵਾ, ਕਿਉਂ ਉਸ ਸਮੇਂ ਜਦ ਪੰਜਾਬ ਸਰਕਾਰ ਵੱਲੋਂ ਪੋਲਿਊਸ਼ਨ ਸੰਬੰਧੀ ਬਹੁਤ ਸਖਤ ਹਦਾਇਤਾਂ ਕੀਤੀਆਂ ਗਈਆਂ ਸਨ ਕਿ ਕੋਈ ਭਰਾ ਜਾਂ ਕੋਈ ਵੀ ਕਿਸਾਨ ਭਰਾ ਪਰਾਲੀ ਨੂੰ ਅੱਗ ਨਾ ਲਾਵੇ, ਕਿ ਉਹ ਪਰਾਲੀ ਨੂੰ ਅੱਗ ਲਾਉਂਦਾ ਪੋਲਿਊਸ਼ਨ ਬਹੁਤ ਜ਼ਿਆਦਾ ਫੈਲਦਾ। ਉਹ ਪੋਲਿਊਸ਼ਨ ਬਚਾਉਣ ਦੀ ਖਾਤਰ ਕਿਸਾਨਾਂ ਨੇ ਅੱਗ ਨਹੀਂ ਲਗਾਈ ਤੇ ਉਹ ਅੱਗ ਨਾ ਲਗਾਉਣ ਦੀ ਵਜ੍ਹਾ ਕਰਕੇ ਅੱਜ ਇਹ ਗੁਲਾਬੀ ਸੁੰਡੀ ਪੈਣ ਦੇ ਨਾਲ ਜਿਹੜੀ ਫਸਲ ਆ ਉਹ ਜੇ ਕਣਕ ਬੀਜੀ ਗਈ ਉਹ ਕਣਕ ਨਹੀਂ ਉੱਗੀ। ਅੱਜ ਕਿਸਾਨ ਦੁਬਾਰਾ ਅੱਗ ਲਾਉਣ ਤੋਂ ਬਗੈਰ ਜੇ ਦੁਬਾਰਾ ਕਣਕ ਬੀਜੀ ਅੱਜ ਬੀਜ ਰਹੇ ਆ। ਹੁਣ ਸਾਡੇ ਨਾਲ ਆ ਰਵਿੰਦਰ ਸਾਡੇ ਨਾਲ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਜੇ ਦੋਹਰੇ ਕਣਕ ਬੀਜਣੀ ਪਈ ਆ ਇਹਦਾ ਕਾਰਨ ਕੀ ਆ ਤੇ ਕਿੰਨਾ ਖਰਚਾ ਆਇਆ ਵਾ ਤੇ ਕੀ ਦੁਬਾਰਾ ਫੇਰ ਉਹਨਾਂ ਬੀਜ ਖਾਦ ਪਾ ਰਹੇ ਹੋ? ਹਾਂਜੀ ਭਾਜੀ।
ਵੇਖੋ ਜੀ, ਇਹ ਪਰਾਲੀ ਜ਼ਿਆਦਾ ਹੋਣ ਕਰਕੇ ਕਣਕ ਜਿਹੜੀ ਉੱਗੀ ਨਹੀਂ, ਥੱਲੇ ਜਿਹੜੀ ਸੁੰਡੀ ਜ਼ਿਆਦਾ ਵੱਧ ਗਈ ਸੀ, ਉਹਦੇ ਨਾਲ ਜਿਹੜੀ ਕਿਤੇ ਵਿਰਲੀਆਂ ਵਿਰਲੀਆਂ ਧੋਲੀਆਂ 'ਚ ਉੱਗੀ ਕਣਕ ਅਤੇ ਜ਼ਿਆਦਾ ਬੂਟਾ ਹੀ ਸੜ ਗਿਆ ਕਣਕ ਦਾ। ਇਹਦੇ ਕਰਕੇ ਸਾਰੀ ਦੋਹਰੇ ਬੀਜੀ ਕਣਕ, 7 ਕਿੱਲੇ ਥਾਂ ਸਾਰਾ ਦੁਬਾਰਾ ਬੀਜਿਆ ਜੀ।
ਨਹੀਂ, ਜੇ ਤੂੰ ਦੁਬਾਰਾ ਕਣਕ ਬੀਜੀ ਆ, ਇਹਨੂੰ ਸਪਰੇਅ ਕੀਤੀ ਸੀ?
ਸਪਰੇਵਾਂ ਦੋ ਕੀਤੀਆਂ ਜੀ।
ਹਾਂਜੀ।
ਕੋਈ ਫਰਕ ਨਹੀਂ ਪਿਆ। ਕਰੋ ਹੋਈ ਵਿਰਲੀ ਗਈ, ਜਿੱਥੇ ਸਪਰੇਵਾਂ ਨੇ ਜਿਹੜੀ ਹੈਗੀ ਉਹ ਮਾੜੀ ਮੋਟੀ ਬਚੀ, ਜਦੋਂ ਜ਼ਿਆਦਾ ਵਿਰਲੀ ਹੋ ਗਈ ਫਿਰ ਉਹ ਸਪਰੇਅ ਨੇ ਕਣਕ ਥੋੜ੍ਹੀ ਪੈਦਾ ਕਰ ਦੇਣੀ ਦੋਹਰੇ।
ਤੇ ਜੇ ਉਹਨੂੰ ਤੂੰ ਦੁਬਾਰਾ ਕਣਕ ਬੀਜੀ ਆ, ਕਿ ਖਾਦ ਦੁਬਾਰਾ ਪਾਈ ਆ?
ਹਾਂਜੀ, ਦੁਬਾਰਾ ਪਾਈ ਆ।
ਅੱਛਾ।
ਡਾਇਆ ਵੀ ਪਾਈ, ਯੂਰੀਆ ਪਾਈ, ਸਾਰਾ ਬੀਜ ਦੁਬਾਰੇ ਦੁਬਾਰੇ ਪਾਇਆ।
ਕਿੰਨਾ ਖਰਚ ਦੁਬਾਰਾ ਆ ਜਾਂਦਾ?
ਦੁਬਾਰਾ ਵੇਖ ਲਓ ਵੀ ਮੰਨ ਲਓ ਕਿ 5000 ਏਕੜ ਦਾ ਆਈ ਜਾਂਦਾ ਜੀ।
5 ਏਕੜ ਦਾ।
7 ਕਿੱਲੇ ਦੋਹਰੇ ਬੀਜੀ ਹੈ।
ਤੇ ਕਿੰਨੀ ਕੁ ਲੇਟ ਹੋ ਗਈ ਕਣਕ?
ਕਣਕ ਤੁਹਾਡੇ ਸਾਹਮਣੇ ਹੀ ਹੈ।
ਅੰਦਾਜ਼ਾ ਜੇ ਕੋਈ ਹੁਣ ਬੀਜ ਕਣਕ ਬੀਜ ਰਹੇ ਜੇ ਤੇ ਕਿੰਨੇ ਕੁ ਦੇ ਆਪਣੀ ਲੇਟ ਗਏ ਨੇ ਅੱਜ ਦੀ ਤਰੀਕ ਦੇ ਵਿੱਚ?
ਮਹੀਨਾ ਹੀ ਹੋ ਗਈ ਲੇਟ।
ਲੇਟ ਹੋ ਗਈ ਆ।
ਹਾਂਜੀ।
ਇਹ ਪੰਜਾਬ ਸਰਕਾਰ ਦੇ ਜਾਂ ਆਪਣਾ ਖੇਤੀਬਾੜੀ ਮਹਿਕਮੇ ਦੀ ਗੱਲ ਕੀਤੀ ਜਾਂ ਕੋਈ ਮਹਿਕਮਾ ਆਇਆ ਹੋਗਾ ਮੁਲਾਜ਼ਮ ਇੱਥੇ?
ਇੱਥੇ ਨਹੀਂ ਆਇਆ ਜੀ ਕੋਈ ਵੀ।
ਹਾਂਜੀ।
ਕੋਈ ਵੀ ਨਹੀਂ ਆਇਆ।
ਅੱਛਾ।
ਅਸੀਂ ਤਾਂ ਸਾਰੀ ਵਾਹ ਕੇ ਦੋਹਰੇ ਬੀਜ ਛੱਡੀ, ਕੋਈ ਵੀ ਨਹੀਂ ਆਇਆ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੇ ਕੀ ਦੇਣਾ ਜੀ, ਕੋਈ ਮੰਗ ਮੁੰਗ ਨਹੀਂ ਇਹਦੇ 'ਚ, ਕਾਹਦੀ ਮੰਗ ਹੈ?
ਹਾਂਜੀ।
ਇਹ ਆਪਣੀ ਵਾਹ ਜਿੰਦ ਜੱਟ ਦੀ, ਪ੍ਰਸ਼ਾਸਨ ਆ ਕੇ ਫੋਟੋਆਂ ਖਿੱਚ ਕੇ ਗਾਂਹ ਜਾਣਾ ਉਹਨੇ ਕਰਨਾ।
ਅੱਛਾ, ਪ੍ਰਸ਼ਾਸਨ ਨਾਰਾਜ਼ ਹੋ ਆ ਵੀ ਜੇਕਰ ਕਿਸਾਨ ਜੇ ਪ੍ਰਸ਼ਾਸਨ ਵੀ ਦੇਖਦਾ ਰਹੇਗਾ ਤੇ ਪ੍ਰਸ਼ਾਸਨ ਸਰਕਾਰ ਨੇ ਕੁਝ ਨਹੀਂ ਦੇਣਾ। ਤੇ ਇਸ ਕਰਕੇ ਆਪਾਂ ਜਿਹੜੀ ਆਪਣੀ ਜਿਹੜੀ ਕਣਕ ਦੀ ਜਿਹੜੀ ਆਪਣੀ ਬੀਜੀ ਕਣਕ ਸੀ ਉਹਨੂੰ ਵਾਹ ਕੇ ਦੁਬਾਰਾ ਕਣਕ ਬੀਜੀ ਆ। ਚਲੋ ਆਉਣ ਵਾਲੇ ਸਮੇਂ ਫਿਰ ਆਸ ਨਾਲ ਆਪਾਂ ਜੀਵਾਂਗੇ। ਤੇ ਜਦੋਂ ਅੱਜ ਬੀਜੀ ਗਈ ਦੁਬਾਰਾ ਆਪੇ 5, 7, 10 ਦਿਨ ਕਣਕ ਦੀ ਦੁਬਾਰਾ ਉੱਗ ਪਏਗੀ। ਹੁਣ ਸਾਡਾ ਗੁਰਮੇਲ ਕਰਦੇ ਹਾਂ ਵੀ ਇਸ ਕਣਕ ਬਾਰੇ ਕੀ ਕਹਿਣਾ ਚਾਹੁੰਦੇ? ਹਾਂਜੀ ਭਾਈ।
ਕਣਕ ਤਾਂ ਬਹੁਤ ਮਾੜੀ ਹੈ, ਹੁਣ ਤੇ ਕਣਕ ਉੱਗਣੀ ਬਹੁਤ ਮਹੀਨਾ ਲੱਗ ਜਾਣੀ ਉੱਗਦਿਆਂ 20 ਦਿਨ।
ਹਾਂਜੀ।
ਹਾਂ, ਕਣਕ ਇਹ ਤੇ ਕਰਮਾਂ ਦੀ ਖੇਤੀ ਆ। ਹਾਂ, ਜੇ ਹੋ ਜਾਏਗਾ।
ਨਹੀਂ ਵੇਖੋ, ਜੇ ਕਣਕਾਂ ਜਿਹੜੀਆਂ ਨਹੀਂ ਉੱਗਦੀਆਂ ਤੇ ਜਾਂ ਇਹਨਾਂ ਵਿੱਚੋਂ ਸੁੰਡੀ ਖਾਈ ਜਾਣ ਡਈ ਆ ਜਾਂ ਕੋਈ ਪ੍ਰੋਬਲਮ ਕ੍ਰੀਏਟ ਹੋਈ ਆ, ਕੀ ਇਹ ਸਰ ਤੁਹਾਡੇ ਪਿੰਡਾਂ ਵੀ ਕੋਈ ਅਲੱਗ ਅਲੱਗ ਹੋਈ ਆ?
ਹਾਂਜੀ, ਸਾਰੇ ਹੋਈ ਸੁੰਡੀ।
ਸਾਰੇ ਹੋਈ?
ਹਾਂ, ਸਾਰੇ ਜਿਹੜੇ ਜੜਾਂ ਦਾ ਉਹ ਹਰੀ ਸੁੰਡੀ ਹੈ ਵਿੱਚ ਕਣਕ ਦੇ ਵਿੱਚ।
ਅੱਛਾ।
ਹਾਂ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੀ ਹੋ ਜਾਂਦੀ ਹੈ ਜਦੋਂ ਇਹ?
ਕਣਕ ਸੁੱਕ ਜਾਂਦੀ ਹੈ।
ਸੁੱਕ ਜਾਂਦੀ ਹੈ।
ਹਾਂ।
ਤੇ ਜੇ ਆਪਾਂ ਜਦੋਂ ਕਣਕ ਸੁੱਕਦੀ ਆ, ਨੂੰ ਸਪਰੇਆਂ ਵੀ ਆਪਾਂ ਕਰਦੇ ਆ, ਸਪਰੇਅ ਅਸਰ ਕੋਈ ਨਹੀਂ ਹੁੰਦਾ?
ਅਜੇ ਸਪਰੇਅ ਦਾ ਹੁਣ ਵੇਖੋ, ਹੁਣ ਕਰਾਂਗੇ ਤਾਂ ਫੇਰ ਹੀ ਪਤਾ ਲੱਗੂ। ਹੁਣ ਸੁੰਡੀ ਅਜੇ ਹੋਈ ਹੋਈ ਹੈ, ਸੁੰਡੀ ਬਹੁਤ ਜ਼ਿਆਦਾ ਵਿਚਾਰੀ।
ਹਾਂਜੀ। ਅੱਛਾ, ਹੁਣ ਦੋਹਰੇ ਬੀਜਣੀਆਂ ਪੈਂਦੀਆਂ।
ਹਾਂ, ਹੁਣ ਕਣਕਾਂ ਦੋਹਰੇ ਬੀਜਣੀਆਂ ਪੈਣੀਆਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਹੁਣ ਸਰਕਾਰ ਨੇ ਕੀ ਦੇਣਾ ਹਨ, ਇਹ ਆਪਣੀ ਆਵਾਜ਼ ਆਦੀ ਆ, ਜੋ ਕਰਨਾ ਆਪ ਹੀ ਕਰਨਾ ਪੈਣਾ, ਸਰਕਾਰ ਨੇ ਕੁਛ ਨਹੀਂ ਦੇਣਾ।
ਇਹ ਸਾਡਾ ਗੁਰਮੇਜ ਸਿੰਘ। ਤੁਹਾਡਾ ਕਿਹੜਾ ਪਿੰਡ ਆ?
ਅਮਰੀਕ ਸਿੰਘ ਜੀ, ਕੋਟ ਮੌਲਵੀ।
ਹਾਂਜੀ, ਕਣਕ ਦੀ ਕਹਿੰਦੇ ਸੁੰਡੀ ਬਾਰੇ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਵਿੱਚ ਪਰਾਲੀ ਨਾਲ ਕਣਕ ਬੀਜੀ ਤਾਂ ਉਹਦੇ ਕਾਰਨ ਕਰਕੇ ਸੁੰਡੀ ਲੱਗ ਗਈ ਹੈ ਜੀ।
ਹਾਂਜੀ।
ਤੇ ਅੱਗੋਂ ਆਹ ਹਾਲਾਤ ਜਾ ਕੇ ਤੁਹਾਨੂੰ ਸੁੰਡੀ ਵੀ ਵਿਖਾਤੀ ਹੈ ਜੀ।
ਹਾਂਜੀ।
ਤੇ ਦਵਾਈ ਕੀਤੀ ਹੈ ਤੇ ਉਹ ਦਵਾਈ ਦੀਆਂ ਡੱਬੀਆਂ ਵੀ ਅਸੀਂ ਵਿਖਾਈਆਂ ਤੇ ਦਵਾਈ ਦਾ ਕੋਈ ਅਸਰ ਨਹੀਂ।
ਦਵਾਈ ਕਿਹੜੀ ਜੇ ਵਿਖਾਓ, ਕਿਹੜੀ ਆ?
ਆਹ ਜੀ ਆ,
ਇਹਨੂੰ ਫਿਰ ਰੱਖ ਲਓ ਕਣਕ ਨੂੰ।
ਆਹ ਵੇਖੋ ਜੀ, ਆਹ ਦਵਾਈ ਹੈ। ਇਹ ਫੋਟੋ ਸਾਹਮਣੇ ਕਰ ਲਈ। ਆਹ ਜੀ ਦਵਾਈ ਹੈ ਜੀ, ਇਹਦੇ ਕਰਨ ਦੇ ਨਾਲ ਵੀ ਕੋਈ ਫਰਕ ਨਹੀਂ ਜੀ ਪਿਆ ਜੀ।
ਹਾਂਜੀ। ਕਿੰਨੇ ਦਿਨ ਸਪਰੇਅ ਕੀਤੀ ਨੂੰ?
4 ਕੁ ਦਿਨ ਹੋ ਗਏ ਆ ਜੀ।
ਸੁੰਡੀ ਅਜੇ ਮਰੀ ਨਹੀਂ?
ਨਹੀਂ, ਸੁੰਡੀ ਮਰੀ ਨਹੀਂ, ਸੁੰਡੀ ਤੁਹਾਨੂੰ ਵਿਖਾਤੀ ਹੈ ਜੀ।
ਹਾਂਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਸਰਕਾਰ ਨੂੰ ਇਹੋ ਮੰਗ ਕਰਨਾ ਵੀ ਅੱਗੇ ਲੋਕੀ 35-36 ਕਿਲੋ ਬੀਜ ਕੇਰਦੇ, ਅਸੀਂ ਤਾਂ 42-43 ਕਿਲੋ ਵੀ ਕੇਰਿਆ, ਇਸੇ ਕਰਕੇ ਵੀ ਸੁੰਡੀ ਪੈ ਜਾਂਦੀ ਹੈ, ਪਰ ਨਹੀਂ ਕੋਈ ਹੱਲ ਨਹੀਂ ਹੈਗਾ ਜੀ।
ਹਾਂਜੀ। ਹੋਰ ਵੀ ਕਿਸੇ ਦੇ ਪਿੰਡ ਦੇ ਵਿੱਚ ਕਣਕ ਇਹੋ ਜਿਹਾ ਹੋਇਆ ਵਾ?
ਵੇਖੋ ਜੀ, ਸਾਡੇ ਇੱਕ ਭਤੀਜਾ, ਉਹਨੂੰ 7 ਕਿੱਲੇ ਕਣਕ ਹੀ ਉਹਦੀ ਖਾ ਗਿਆ। ਅਸੀਂ ਦੋਹਰੇ ਬੀਜਣੀ ਜੇ, ਕੱਲ੍ਹ ਨੂੰ ਆ ਕੇ ਵੀ ਮੌਕਾ ਵੇਖ ਸਕਦੇ ਹੋ। ਉਹ ਹੁਣ ਸਵੇਰੇ ਬੀਜਣੀ, ਉਹ ਭਾਵੇਂ ਉੱਗੀ ਵੀ ਖਾ ਗਈ, ਹੁਣ ਇਹਨੂੰ ਦੋਹਰੇ ਬੀਜਣੀ ਪੈਂਦੀ 7-8 ਕਿੱਲੇ ਥਾਂ ਜੀ। ਉਹਦਾ ਕੋਈ ਨਹੀਂ, ਕੋਈ ਨਹੀਂ ਆਇਆ ਜੀ।
ਅਸਰ ਕੋਈ ਨਹੀਂ ਹੋਇਆ ਦਵਾਈ ਦਾ?
ਡਾਈ ਵੀ ਮਹਿੰਗੀ ਤੋਂ ਮਹਿੰਗੀ, ਖਾਦ ਬੀਜ ਦਾ।